ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਰਾਗ ਸੋਰਠ ਬਾਣੀ ਭਗਤ ਕਬੀਰ ਜੀ ਕੀ ਕਰ ਪਹਿਲਾ ਇਕ ਓੰਕਾਰ ਸਤਗੁਰ ਪ੍ਰਸਾਦ ਜਬ ਜਰੀਏ ਤਬ ਹੋਏ ਪਸਮ ਤਨ ਰਹੇ ਕਿਰਮ ਦਲ ਖਾਈ ਕਾਚੀ ਗਾਗਰ ਨੀਰ ਪਰਤ ਹੈ ਇਆ ਤਨ ਕੀ ਐਹ ਬਡਾਈ ਜਬ ਜਰੀਏ ਤਬ ਹੋਏ ਪਸਮ ਤਨ ਰਹੇ ਕਿਰਮ ਦਲ ਖਾਈ ਕਾਚੀ ਗਾਗਰ ਨੀਰ ਪਰਤ ਹੈ ਇਆਂ ਤਨ ਕੀ ਇਹ ਬਡਾਈ ਕਾਹੇ ਭਈਆ ਫਿਰ ਤੋ ਫੂਲਿਆ ਫੂਲਿਆ ਜਬ ਦਸ ਮਾਸ ਉਰਦ ਮੁਖ ਰਹਤਾ ਸੋ ਦਿਨ ਕੈਸੇ ਭੂਲਿਆ ਰਹਾਉ ਜਿਉ ਮਦਮਾਖੀ ਤਿਉ ਸਠੌਰ ਰਸ ਜੋਰ ਜੋਰ ਧਨ ਕੀਆ ਮਰਤੀ ਬਾਰ ਲੇਹੋ ਲੇਹੋ ਕਰੀਐ ਭੂਤ ਰਹਿਨ ਕਿਉਂ ਦੀਆ ਦੇਹ ਹਰੀ ਲਓ ਬਰੀ ਨਾਰ ਸੰਗ ਭਈ ਆਗੇ ਸਜਨ ਸੁਹੇਲਾ ਮਰ ਘਟ ਲਓ ਸਭ ਲੋਗ ਕੁਟੰਬ ਪਇਓ ਆਗੇ ਹੰਸ ਅਕੇਲਾ ਕਹਤ ਕਬੀਰ ਸੁਨਹੋਰੇ ਪ੍ਰਾਣੀ ਪਰੇ ਕਾਲ ਗਰਸ ਕੂਆ ਝੂਠੀ ਮਾਇਆ ਆਪ ਬੰਦਾਇ ਜਿਉ ਨਲਨੀ ਭਰਮ ਸੂਆ ਕਹਤ ਕਬੀਰ ਸੁਨਹੋਰੇ ਪ੍ਰਾਣੀ ਪਰੇ ਕਾਲ ਗਰਸ ਕੂਆ ਝੂਠੀ ਮਾਇਆ ਆਪ ਬੰਦਾਇ ਜਿਉ ਨਲਨੀ ਭਰਮਸੂਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਗ ਸੋਰਠ ਬਾਣੀ ਭਗਤ ਕਬੀਰ ਜੀ ਕੀ ਘਰ ਪਹਿਲਾ ੴ ਸਤਿਗੁਰ ਪ੍ਰਸਾਦਿ ਮਰਨ ਵਿੱਚੋਂ ਜੇ ਸਰੀਰ ਚਿਕਾਵੇ ਸਾੜਿਆ ਜਾਏ ਤਾਂ ਇਹ ਸਵਾਹ ਹੋ ਜਾਂਦਾ ਹੈ ਜੇ ਕਬਰ ਵਿੱਚ ਟਿਕਿਆ ਰਹੇ ਤਾਂ ਕੀੜਿਆਂ ਦਾ ਦਾਲ ਇਸ ਨੂੰ ਖਾ ਜਾਂਦਾ ਹੈ ਜਿਵੇਂ ਕੱਚੇ ਘੜੇ 'ਚ ਪਾਣੀ ਪੈਂਦਾ ਤੇ ਘੜਾ ਗਲ ਕੇ ਪਾਣੀ ਬਾਹਰ ਨਿਕਲ ਜਾਂਦਾ ਹੈ ਤਿਵੇਂ ਸਵਾਸ ਮੁਕ ਜਾਣ ਤੇ ਸਰੀਰ ਵਿੱਚੋਂ ਵੀ ਜਿੰਦ ਨਿਕਲ ਜਾਂਦੀ ਹੈ। ਸੋ ਇਸ ਸਰੀਰ ਦਾ ਇਤਨਾ ਕੋਈ ਮਾਣ ਹੈ ਜਿਹੜਾ ਕੱਚੇ ਘੜੇ ਦਾ ਹੈ। हे ਭਾਈ ਕਿਸ ਗੱਲੇ ਹੰਕਾਰ ਵਿੱਚ ਆਫਰਿਆ ਫਿਰਦਾ ਹੈ ਤੈਨੂੰ ਇਹੋ ਸਮਾਂ ਕਿਉਂ ਭੁੱਲ ਗਿਆ ਜਦੋਂ ਤੂੰ ਮਾਂ ਦੇ ਪੇਟ ਵਿੱਚ 10 ਮਹੀਨੇ ਉਲਟਾ ਟਿਕਿਆ ਰਿਹਾ। ਰਹਾਉ ਜਿਵੇਂ ਮੱਖੀ ਫੁੱਲਾਂ ਦਾ ਰਸ ਜੋੜ-ਜੋੜ ਕੇ ਸ਼ਹਿਦ ਇਕੱਠਾ ਕਰਦੀ ਹੈ ਤਿਵੇਂ ਮੂਰਖ ਬੰਦੇ ਦੇ ਸਰਫੇ ਕਰ-ਕਰ ਕੇ ਧੰ ਜੋੜਿਆ ਅਖਰ ਉਹ ਬੇਗਾਨਾ ਹੋ ਗਿਆ ਮੌਤ ਆਈ ਸਭ ਇਹੀ ਆਖਦਿਆਂ ਲੈ ਚੱਲੋ ਲੈ ਚੱਲੋ ਇਹ ਹੁਣ ਬੀ ਚੁੱਕਿਆ ਹੈ ਬਹੁਤਾ ਜਿਰ ਘਰ ਰੱਖਣ ਦਾ ਕੋਈ ਲਾਭ ਨਹੀਂ ਘਰ ਦੀ ਬਾਹਲੀ ਦੀ ਤੱਕ ਬਹੁਤੀ ਉਸ ਮਰਦੇ ਦੇ ਨਾਲ ਜਾਂਦੀ ਹੈ ਆਗਾ ਸੱਜਣ ਮਿੱਤਰ ਲੈ ਕੇ ਜਾਂਦੇ ਹਨ ਮਸਾਣਾ ਤੱਕ ਪਰਵਾਰ ਦੇ ਬੰਦੇ ਅਤੇ ਹੋਰ ਲੋਕ ਜਾਂਦੇ ਹਨ ਪਰ ਪਰਲੋਕ ਵਿੱਚ ਤਾਂ ਜੀਵ ਆਤਮਾ ਇਕੱਲਾ ਹੀ ਜਾਂਦਾ ਹੈ ਕਬੀਰ ਆਖਦਾ ਹੈ ਇਹ ਬੰਦੇ ਸੁਣ ਤੂੰ ਉਹ ਖੂਬੀ ਡੱਗਾ ਪਿਆ ਹੈ ਜਿਸ ਨੂੰ ਮੌਤ ਨੇ ਘੇਰਿਆ ਹੋਇਆ ਹੈ ਭਾ ਮੌਤ ਵਾਸ਼ ਆਉਂਦੀ ਹੈ ਪਰ ਤੂੰ ਆਪਣੇ ਆਪ ਨੂੰ ਇਹ ਮਾਇਆ ਨਾਲ ਬੰਨ ਰੱਖਿਆ ਹੈ ਜਿਸ ਨਾਲ ਸਾਥ ਨਹੀਂ ਨਿਭਦਾ ਜੀਵੇਂ ਤੋਤਾ ਮੌਤ ਦੇ ਡਰ ਤੋਂ ਆਪਣੇ ਆਪ ਨੂੰ ਨਲਣੀ ਨਾਲ ਚੰਬੂੜੀ ਰੱਖਦਾ ਹੈ ਨਲਣੀ ਨਾਲ ਚੰਬੜਨਾ ਤੋਤੇ ਦੀ ਫਾਇਦਾ ਕਾਰਨ ਬਣਦਾ ਹੈ ਮਾਇਆ ਨਾਲ ਚੰਬੜੇ ਰਹਿਣਾ ਮਨੁੱਖ ਦੀ ਆਤਮਿਕ ਮੌਤ ਦਾ ਕਾਰਨ ਬਣਦਾ ਹੈ ਮਾਇਆ ਦਾ ਮਾਨ ਕੂੜਾ ਹੈ ਕਿਸੇ ਚੀਜ਼ ਨਾਲ ਵੀ ਸਾਥ ਸਦਾ ਨਹੀਂ ਨਿਵਦਾ ਮਾਇਆ ਦਾ মোহ ਸਗੋਂ ਮਨੁੱਖ ਨੂੰ ਆਤਮਿਕ ਮੌਤ ਦਾ ਕਾਰਨ ਬਣਦਾ ਹੈ ਜਿਵੇਂ ਨਲਣੀ ਨਾਲ ਚਿੰਬੜ ਕੇ ਤੋਤਾ ਬੇਗਾਨੇ ਕੈਦ ਵਿੱਚ ਫਸਦਾ ਹੈ ਵਾਹਿਗੁਰਜੀ ਦਾ ਕਾਲ ਸਵਾਹਿਗੁਰਜੀ ਕੀ ਫਤਿਹ